ਇਹ ਉਹੀ ਮੋਟਰਸਾਈਕਲ ਹੈ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ। ਔਰ ਦੇਖੋ, ਮੋਟਰਸਾਈਕਲ ਇੱਕ, ਬੈਠਣ ਵਾਲੇ ਚਾਰ, ਕਾਰ ਸਵਾਰੀਆਂ ਚਾਰ, ਚਾਰ ਸਵਾਰੀਆਂ ਕਾਰ ਵਿੱਚ ਬੈਠਦੀਆਂ, ਇਹ ਤੇ ਚਲਾ ਰਹੇ ਸੀ। ਹਾਂ, ਦੇਨੇ ਜੀ, ਅਵਾਰਡ ਦੇਨੇ ਇਹਨਾਂ ਨੂੰ। ਤੇ ਪਲੀਜ਼ ਲਿਆਓ ਜੀ, ਕਾਗਜ਼ ਲਿਆਓ। ਦੇਖੋ, ਇੰਨਾ ਸਮਝਾਉਣ ਦੇ ਬਾਵਜੂਦ, ਇੰਨੀ ਅਵੇਅਰਨੈਸ ਕਰਨ ਦੇ ਬਾਵਜੂਦ, ਤੁਸੀਂ ਸਿਆਣੇ ਬਿਆਣੇ ਹੋ, ਇੱਕ ਮੋਟਰਸਾਈਕਲ ਦੇ ਉੱਪਰ ਚਾਰ ਵਿਅਕਤੀ ਬੈਠੇ ਹੋ। ਹੈਂ, ਤੁਸੀਂ ਤਾਂ ਬਿਲਕੁਲ ਹੀ ਯਾਰ ਜਿਹੜੇ ਰੂਲ ਹੈ ਉਹਨੂੰ ਐਨ ਛਿੱਕੇ ਹੀ ਟੰਗ ਦਿੱਤਾ। ਫਿਰ ਤੁਸੀਂ ਆਪ ਚਲਾ ਰਹੇ ਹੋ, ਇਹ ਨਹੀਂ ਕਿ ਤੁਹਾਡਾ ਕਿਸੇ ਨੇ ਵਹੀਕਲ ਮੰਗ ਕੇ ਖੜਿਆ ਜਾਂ ਇਦਾਂ ਖੜਿਆ। ਅਨੇਕਾਂ ਚਲਾਨ ਕਰ ਚੁੱਕੇ ਆ। ਪਲੀਜ਼ ਇਦਾਂ ਨਾ ਕਰਿਆ ਕਰੋ, ਸਾਡਾ ਇਦਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਹੁਣ ਜਿਹੜਾ ਮੋਟਰਸਾਈਕਲ ਤੁਹਾਡਾ, ਦੋ ਚਲਾਨ ਤੁਹਾਡੇ ਪਹਿਲਾਂ ਹੋਏ ਆ, ਉਹ ਵੀ ਤੁਸੀਂ ਅਜੇ ਤੱਕ ਭੁਗਤੇ ਨਹੀਂ, ਤੇ ਤੀਜਾ ਮੋਟਰਸਾਈਕਲ ਤੁਹਾਡਾ ਬੰਦ ਕਰ ਦਿੱਤਾ। ਹੁਣ ਇਹਦੇ ਪੂਰੇ ਕਾਗਜ਼ ਲਿਆ ਕੇ ਦਿਖਾਓਗੇ ਤੇ ਮੋਟਰਸਾਈਕਲ ਤੁਹਾਨੂੰ ਮਿਲਣਾ ਹੈ, ਅਦਰਵਾਈਜ਼ ਨਹੀਂ ਮਿਲਣਾ ਹੈ। ਕਾਰੋਬਾਰੀ ਬੰਦੇ ਹੋ, ਸਾਨੂੰ ਵੀ ਤਰਸ ਆਉਂਦਾ, ਪਰ ਯਾਰ ਤੁਸੀਂ ਚਾਰ ਚਾਰ ਬੰਦੇ, ਹੱਦ ਹੋ ਗਈ ਹੈ। ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਘੁੰਮ ਕਿੱਥੇ ਰਹੇ ਹੋ? ਹੁਸ਼ਿਆਰਪੁਰ ਦੇ ਵਿੱਚ ਘੁੰਮ ਰਹੇ ਹੋ, ਜਿੱਥੇ ਚਾਰ ਚੁਫੇਰੇ ਤੁਹਾਡੇ ਕੈਮਰੇ ਲੱਗੇ ਆ। ਪਤਾ ਨਹੀਂ ਕਿਸ ਵਿਅਕਤੀ ਨੇ ਤੁਹਾਡੀ ਵੀਡੀਓ ਖਿੱਚ ਕੇ, ਤਾਂ ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਸਾਨੂੰ ਪਾ ਦੇਣੀ ਹੈ। ਅੱਗੇ ਤੋਂ ਨਹੀਂ ਇਦਾਂ ਕਰਨਾ। ਸੌਰੀ ਬੋਲੋ, ਉੱਚੀ ਬੋਲੋ, ਸੌਰੀ। ਆ ਲਓ, ਇਹ ਤੁਹਾਡਾ ਗਿਫਟ ਹੈ। ਇਹਨੂੰ ਲੈਮੀਨੇਸ਼ਨ ਕਰਾ ਕੇ ਇਹਨੂੰ ਘਰ ਰੱਖ ਲੈਣਾ, ਠੀਕ ਹੈ? ਇਹਨੂੰ ਰੋਜ਼ ਵੇਖ ਕੇ ਜਾਣਾ। ਇਹ ਫਿਰ ਤੁਹਾਨੂੰ ਕਹੂਗਾ ਕਿ ਅੱਗੇ ਤੋਂ ਚਾਰ ਵਿਅਕਤੀ ਨਹੀਂ ਬੈਠਣੇ। Thank you.